ਰੈਸਟੋਰੈਂਟ ਜੋ ਕੀਤਾ ਹੈ ਇਹ ਭਾਰਤ ਨਗਰ ਐਸ ਸੀ ਐਫ 65 ਬਠਿੰਡਾ ਨੇੜੇ ਬੀਬੀ ਵਾਲਾ ਚੌਂਕ ਇਟਲੀ ਵੈਜ ਐਂਡ ਨਾਨ ਵੈਜ ਸਾਰਾ ਜੋ ਹੈ ਸਿਸਟਮ ਹੈ ਆਪਣੇ ਕੋਲੇ ਇਸੇ ਕਸਟਮਰ ਨੂੰ ਕੋਈ ਦਿੱਕਤ ਨਹੀਂ ਕੋਈ ਕੰਪਲੇਂਟ ਨਹੀਂ ਹੋਣੀ ਫੁੱਲ ਟੂ ਸੈਟੀਸਫੈਕਸ਼ਨ ਰਹੇਗੀ ਜੀ ਗ੍ਰੀਨ ਪੂਰੀ ਜੋ ਕਿ ਪੂਰੇ ਬਠਿੰਡਾ ਸ਼ਹਿਰ ਦੇ ਵਿੱਚ ਔਰ ਨਾ ਹੀ ਬਠਿੰਡਾ ਦੇ ਕਿਤੇ ਨਜ਼ਦੀਕ ਆਲੇ ਦੋਲੇ ਕਿਤੇ ਵੀ ਨਹੀਂ ਮਿਲਦੀ ਜੀ ਰਾਜਵੰਤ ਸ਼ਰਸ਼ਟਰੋ ਦੇ ਨਾਮ ਤੇ ਆਪਾਂ ਰੈਸਟੋਰੈਂਟ ਖੋਲਿਆ ਐ ਐਸ ਸੀ ਐਫ 65 ਭਾਰਤ ਨਗਰ ਸਾਡੀ ਇਹ ਵੀ ਗਰੰਟੀ ਹੈ ਜਿਹੜਾ ਇੱਕ ਵਾਰ ਖਾ ਕੇ ਜਾਊਗਾ ਉਹ ਸਾਡਾ ਪੱਕਾ ਗਾਹਕ ਹੋ ਜਾਊਗਾ ਵਧੀਆ ਲੱਗੇ ਹੋਰ ਹੁਣ ਦੱਸੋ ਕੋਈ ਕਮੀ ਲੱਗੇ ਸਾਨੂੰ ਦੱਸ ਕੇ ਜਾਓ ਤਾਂ ਕਿ ਅਗਲੀ ਵਾਰ ਉਹ ਕਮੀ ਨੂੰ ਦੁਰਸਤ ਕੀਤਾ ਜਾ ਸਕੇ ਮੇਰਾ ਨਾਮ ਅਨਮੋਲ ਬੰਸਲ ਹੈ ਜੀ ਔਰ ਆਪਾਂ ਰੈਸਟੋਰੈਂਟ ਜੋ ਕੀਤਾ ਹੈ ਇਹ ਭਾਰਤ ਨਗਰ SCF 65 ਬਠਿੰਡਾ ਨੇੜੇ ਬੀਬੀ ਵਾਲਾ ਚੌਕ ਜੋ ਆਪਾਂ ਕੀਤਾ ਹੈ ਆਪਣੇ ਕੋਲੇ ਟੋਟਲੀ ਵੈਜ ਐਂਡ ਨਾਨ ਵੈਜ ਸਾਰਾ ਜੋ ਹੈ ਸਿਸਟਮ ਹੈ ਆਪਣੇ ਕੋਲੇ ਔਰ ਇੱਥੇ ਤੁਹਾਨੂੰ ਜੋ ਅਗਰ ਕੁਝ ਐਕਸਟਰਾ ਮਿਲੇਗਾ ਤਾਂ ਉਹ ਮਿਲੇਗੀ ਕੁਆਲਿਟੀ ਪਲੱਸ ਬਹੁਤ ਵਧੀਆ ਡੀਲਿੰਗ ਚਾਹੇ ਉਹ ਸਟਾਫ ਵੱਲੋਂ ਹੋਵੇ ਚਾਹੇ ਓਨਰਸ ਵੱਲੋਂ ਹੋਵੇ ਕਿਸੇ ਗੱਲ ਦੀ ਮਤਲਬ ਕਿਸੇ ਕਸਟਮਰ ਨੂੰ ਕੋਈ ਦਿੱਕਤ ਨਹੀਂ ਕੋਈ ਕੰਪਲੇਂਟ ਨਹੀਂ ਹੋਣੀ ਫੁੱਲ ਟੂ ਸੈਟੀਸਫੈਕਸ਼ਨ ਰਹੇਗੀ ਜੀ ਵਿਸ਼ੇਸ਼ ਤੌਰ ਤੇ ਆਪਾਂ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆ ਰਹੇ ਹਾਂ ਜੀ ਜਿੱਦਾਂ ਕਿ ਉਹਨੂੰ ਆਪਾਂ ਕਹਿੰਦੇ ਨੇ ਗ੍ਰੀਨ ਪੂਰੀ ਜੋ ਕਿ ਪੂਰੇ ਬਠਿੰਡਾ ਸ਼ਹਿਰ ਦੇ ਵਿੱਚ ਔਰ ਨਾ ਹੀ ਬਠਿੰਡਾ ਦੇ ਕਿਤੇ ਨਜ਼ਦੀਕ ਆਲੇ ਦੁਆਲੇ ਕਿਤੇ ਵੀ ਨਹੀਂ ਮਿਲਦੀ ਜੀ ਔਰ ਜੋ ਕਿ ਪੂਰੀ ਹਾਈਜਨਿਕ ਔਰ ਪੂਰੀ ਹੈਲਦੀ ਹੈ ਮਤਲਬ ਲੋਕ ਖਾਣਗੇ ਤੇ ਯਾਦ ਕਰਨਗੇ ਵੀ ਹਾਂ ਵਾਕੇ ਕੋਈ ਚੀਜ਼ ਆਪਾਂ ਲੈ ਕੇ ਆਏ ਹਾਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਸਾਡੇ ਕੋਲ ਆਓ ਔਰ ਜੋ ਆਪਾਂ ਸੈਟਅਪ ਆਪਾਂ ਨਵਾਂ ਲੈ ਕੇ ਆਏ ਹਾਂ ਉਹ ਸਾਡਾ ਟੇਸਟ ਕਰੋ ਤੇ ਚੰਗਾ ਲੱਗੇ ਲੋਕਾਂ ਨੂੰ ਦੱਸੋ ਕੁਝ ਕਮੀ ਲੱਗੇ ਤਾਂ ਸਾਨੂੰ ਦੱਸੋ ਸਾਰਾ ਕੁਝ ਹੈ ਜੀ ਦੇਖੋ ਜੋ ਜਿੱਦਾਂ ਸੋਸ਼ਲ ਮੀਡੀਆ ਆਪਾਂ ਚੱਲ ਰਿਹਾ ਲਾਈਕ ਜੋ ਡਿਲੀਵਰੀ ਆਪਸ਼ਨਸ ਦੇ ਵਿੱਚ ਇਸ ਜੋ ਮੈਟੋ ਐਸ ਵੀ ਕੀ ਹੈ ਸਭ ਦੇ ਨਾਲ ਆਪਣਾ ਡਾਈਆਪ ਹੈ ਬਾਕੀ ਆਪਣੀ ਖੁਦ ਹੀ ਹੋਮ ਡਿਲੀਵਰੀ ਸੀ ਮਤਲਬ ਕਾਫੀ ਆਪਾਂ ਸਟਾਰਟ ਕਰ ਰਹੇ ਹਾਂ ਜੀ ਬਾਕੀ ਕਹਿਣਾ ਚਾਹੁੰਦੇ ਆ ਜਿਹੜੀ ਓਪਨਿੰਗ ਕਰ ਰਹੇ ਹਾਂ ਬਹੁਤ ਖੁਸ਼ ਹਾਂ ਜੀ ਭਰਾ ਆਏ ਹੋਏ ਆ ਦੋਸਤ ਸੁਮਿੰਤਰ ਰਿਸ਼ਤੇਦਾਰ ਆਏ ਹੋਏ ਆ ਰਾਜਵੰਦ ਸ਼ਰਸ਼ਟਰੋ ਦੇ ਨਾਮ ਤੇ ਆਪਾਂ ਰੈਸਟੋਰੈਂਟ ਖੋਲਿਆ ਐਸ ਸੀ ਐਫ 65 ਭਾਰਤ ਨਗਰ ਸਾਹਮਣੇ ਐਲ ਐ ਸੀ ਕੀ ਵਿਸ਼ੇਸ਼ ਵਿਸ਼ੇਸ਼ ਹੈ ਅਸੀਂ 300 ਰੁਪਏ ਦੇ ਵਿੱਚ ਟੇਕ ਅਵੇ ਤੰਦੂਰੀ ਚਿਕਨ ਫੁੱਲ ਦੇਾਂਗੇ ਜੋ ਕਿ ਆਲ ਇੰਡੀਆ 'ਚ ਨਹੀਂ ਮਿਲਦਾ ਅੰਦਰ ਬੈਠ ਕੇ ਵੀ ਖਾਣਾ ਤਾਂ 400 ਰੁਪਏ 'ਚ ਦੇਵਾਂਗੇ ਔਰ ਮੇਰੇ ਖਿਆਲੋਂ ਵੀ ਨਹੀਂ ਕਿਤੇ ਮਿਲਦਾ ਔਰ ਦੂਸਰੀ ਗੱਲ ਅਸੀਂ 2003 ਰਾਜਾ ਤੇ ਨਾ ਗ੍ਰੀਨ ਪੂਰੀ ਚਲਾ ਰਹੇ ਹਾਂ ਗ੍ਰੀਨ ਪੂਰੀ ਆਲ ਇੰਡੀਆ 'ਚ ਕਿਤੇ ਨਹੀਂ ਮਿਲਦੀ ਔਰ ਸਾਡੀ ਇਹ ਵੀ ਗਾਰੰਟੀ ਹੈ ਜਿਹੜਾ ਇੱਕ ਵਾਰ ਖਾ ਕੇ ਜਾਊਗਾ ਉਹ ਸਾਡਾ ਪੱਕਾ ਗਾਹਕ ਹੋ ਜਾਊਗਾ ਆਲ ਲਾਈਫ ਜਿਹਨੂੰ ਕਹਿੰਦੇ ਨਾ ਲਾਈਫ ਮੈਂਬਰ ਲਾਈਫ ਮੈਂਬਰ ਹੋ ਜਾਊਗਾ ਮੇਰੀ ਇੱਛਾ ਹੈ ਸ਼ਹਿਰ ਵਸਨ ਦਾ ਇਹ ਅਪੀਲ ਹੈ ਵੀ ਤੁਹਾਡਾ ਆਪਦਾ ਰੈਸਟੋਰੈਂ ਵਧੀਆ ਲੱਗੇ ਹੋਰ ਹੋਂ ਦੱਸੋ ਕੋਈ ਕਮੀ ਲੱਗੇ ਸਾਨੂੰ ਦੱਸ ਕੇ ਜਾਓ ਤਾਂ ਕਿ ਅਗਲੀ ਵਾਰ ਉਹ ਕਮੀ ਨੂੰ ਦੁਰਸਤ ਕੀਤਾ ਜਾ ਸਕੇ ਫੋਨ ਤੇ ਵੀ ਬੁੱਕ ਕੀਤੇ ਜਾਣਗੇ Zomato Swiggy ਹਰ ਚੀਜ਼ ਤੇ ਸਾਡਾ ਐਡਰੈਸ ਹੋਏਗਾ ਸਾਡਾ ਨਾਮ ਹੋਗਾ ਆਨਲਾਈਨ ਸਭ ਕੁਝ ਹੋਏਗਾ ਅੱਜ ਸਾਡੇ ਸ਼ਹਿਰ ਬਠਿੰਡੇ ਦੇ ਵਿੱਚ ਰਾਜਵੰਸ਼ ਰੈਸਟੋਰੈਂਟ ਖੁੱਲਿਆ ਹੈ ਭ੍ਰੰਤੀਰ ਬੰਸਲ ਜੀ ਸਾਡੇ ਮਿੱਤਰ ਨੇ ਇਹਨਾਂ ਦੀ ਹੋਰ ਵੀ ਬੜੇ ਕਾਰੋਬਾਰ ਨੇ ਸਾਡੇ ਸ਼ਹਿਰ ਦੇ ਵਿੱਚ ਮਨੋਰੰਜਨ ਮੇਲਾ ਵੀ ਇਹ ਬਹੁਤ ਵਧੀਆ ਢੰਗ ਨਾਲ ਮੈਨੇਜ ਕਰਦੇ ਨੇ ਤੇ ਅੱਜ ਮਹਿਨਾ ਨੂੰ ਇਹਨਾਂ ਦੇ ਬੇਟੇ ਨੂੰ ਇਨ ਦੇ ਪਰਿਵਾਰ ਨੂੰ ਇਹਨਾਂ ਦੋਸਤਾਂ ਮਿੱਤਰਾਂ ਨੂੰ ਸਾਰਨ ਬਹੁਤ-ਬਹੁਤ ਮੁਬਾਰਕਵਾਦ ਦਿੰਨਾ ਕਿਉਂਕਿ ਇਸ ਤਰ੍ਹਾਂ ਦੇ ਜਦੋਂ ਅਦਾਰੇ ਖੁੱਲਦੇ ਨੇ ਤੇ ਫਿਰ ਉਹ ਸ਼ਹਿਰ ਦੀ ਤਰੱਕੀ ਹੁੰਦੀ ਆ ਲੋਕ ਆਉਂਦੇ ਨੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਨੇ ਸੋ ਜਿਵੇਂ ਇਹ ਵਧੀਆ ਮੈਨੇਜਰ ਨੇ ਮੈਨੇਜਮੈਂਟ ਬਹੁਤ ਵਧੀਆ ਕਰਦੇ ਨੇ ਸੋ ਇਹਨਾਂ ਤੋਂ ਅਸੀਂ ਆਸ ਕਰਦੇ ਹਾਂ ਸਾਨੂੰ ਪੂਰਨ ਭਰੋਸਾ ਹੈ ਵੀ ਇਸ ਰੈਸਟੋਰੈਂਟ ਨੂੰ ਵੀ ਲੋਕਾਂ ਦੀ ਸੇਵਾ ਦੇ ਲਈ ਇੱਥੇ ਵਧੀਆ ਨਿਯਮ ਹੋਣਗੇ ਵਧੀਆ ਪ੍ਰਬੰਧ ਹੋਣਗੇ ਚੰਗਾ ਇੱਥੇ ਮਿਆਰੀ ਖਾਣਾ ਹੋਊਗਾ ਤੇ ਮੈਂ ਸ਼ਹਿਰ ਨਿਵਾਸੀ ਨੂੰ ਬੇਨਤੀ ਕਰੂੰਗਾ ਇਲਾਕਾ ਨਿਵਾਸੀਆਂ ਨੂੰ ਵੀ ਅਸੀਂ ਵੀ ਇੱਥੇ ਸਮੇਂ-ਸਮੇਂ ਆਉਂਦੇ ਰਹਿਵਾਂਗੇ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਵਾਰ ਜਰੂਰ ਇਸ ਰੈਸਟੋਰੈਂਟ ਦੇ ਵਿੱਚ ਆਉਣ ਇਹਨਾਂ ਦੇ ਜੋ ਇੱਥੇ ਬਣਦਾ ਇੱਥੇ ਉਸ ਦਾ ਟੇਸਟ ਦੇਖਣ ਤੇ ਮੈਂ ਅਖੀਰ ਦੇ ਵਿੱਚ ਇਹਨਾਂ ਦੀ ਸਾਰਿਆਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ